ਲੋ ਜੀ, ਰਾਜਪੁਰੇ ਦੀ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆ ਬੀਬੀਆਂ ਨੇ ਇੱਕ ਵਾਰ ਫਿਰ ਤੋਂ ਝਾੜੂ ਚੱਕ ਲਿਆ। ਝਾੜੂ ਚੱਕ ਕੇ ਬੀਬੀਆਂ ਜਿਹੜੀਆਂ ਨੇ ਉਹ ਸੜਕਾਂ ਤੇ ਉਤਰਦੀਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰਚਾਰ ਜਿਹੜਾ ਉਹ ਸ਼ੁਰੂ ਹੋ ਗਿਆ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ, ਝਾੜੂ ਹੱਥਾਂ ਦੇ ਵਿੱਚ ਚੱਕੇ ਹੋਏ ਨੇ ਔਰ ਹੱਥਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ ਬੀਬੀਆਂ ਜਿਹੜੀਆਂ ਨੇ ਉਹ ਸੜਕਾਂ ਤੇ ਉਤਰੀਆਂ ਨੇ। ਹਾਂਜੀ, ਨਵਾਂ ਨਾਰਾ ਵੀ ਲੈ ਕੇ ਆਏ ਹੋ, ਕਹਿੰਦੇ ਜੇਲ੍ਹ ਦਾ ਜੇਲ੍ਹ ਦਾ ਜਵਾਬ ਵੋਟ ਨਾਲ।
ਜਵਾਬ ਵੋਟ ਸੇ।
ਕੀ ਮ- ਕੀ ਮੰਤਵ ਹੈ ਇਸ ਦਾ?
ਅਹ ਜੋ ਅਰਵਿੰਦ ਕੇਜਰੀਵਾਲ ਜੀ ਨਾਲ ਤਾਨਾਸ਼ਾਹੀ ਹੋ ਰਹੀ ਹੈ, ਉਹਦਾ ਜਵਾਬ ਅਹ, Punjab ਔਰ ਦਿੱਲੀ ਦੋਨੋਂ ਵੋਟ ਦੇ ਨਾਲ ਦੇਵਾਂਗੇ।
ਵੋਟ ਨਾਲ ਦਿਓਗੇ, ਯਾਨੀ ਆਮ ਆਦਮੀ ਪਾਰਟੀ ਨੂੰ ਵੋਟ ਦੇਣ ਜਾ ਰਹੇ ਹੋ?
ਹਾਂਜੀ, ਸਾਡੀ ਹਮੇਸ਼ਾ ਪਹਿਲਾਂ ਵੀ ਵੋਟ ਉਹਨਾਂ ਨੂੰ ਰਹੀ ਹੈ ਤੇ ਹੁਣ ਵੀ ਉਹਨਾਂ ਨੂੰ ਰਹੇਗੀ।
ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਸਾਡਾ ਵੀ ਇਹੀ ਕਹਿਣਾ ਸੀ, ਆਮ ਪਾਰਟੀ ਨੂੰ ਆਪਣੀ ਵੋਟ ਦਿਆਂਗੇ।
ਕਾਰਨ ਕੀ ਹੈ ਇਸ ਦਾ? ਅਚਾਨਕ ਕਿਉਂ ਰੁੱਤ ਬਦਲਦੀ ਨਜ਼ਰ ਆ ਰਹੀ ਹੈ? ਕਿਉਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੇ ਨਜ਼ਰ ਆ ਰਹੇ ਹੋ?
ਪਿਛਲੀ ਵਾਰ ਮਸੀਂ Punjab ਨੂੰ ਮੌਕਾ ਮਿਲਿਆ, ਸਾਡੇ Punjab ਸਾਡੇ ਮੁੱਖ ਮੰਤਰੀ ਬਣਿਆ, ਸਾਡੇ
ਲੋਕਤੰਤਰ ਬਚਾਉਣਾ ਹੈ। ਹਾਂਜੀ, ਜਿਹੜੀ ਤਾਨਾਸ਼ਾਹੀ ਹੋ ਰਹੀ ਹੈ ਮੋਦੀ ਵਾਲੀ, ਜਿਹਨੂੰ ਦੇਖੋ ਉਸੇ ਨੂੰ ਜੇਲ੍ਹ 'ਚ ਪਾ ਦਿਓ, ਜਿਹਨੂੰ ਦੇਖੋ ਉਸੇ ਜੇਲ੍ਹ 'ਚ ਪਾ ਦਿਓ, ਉਹ ਅਸੀਂ ਕੰਟਰੋਲ ਕਰਨੀ ਆ।
ਕਹਿੰਦੇ ਪੰਜਾਬ ਕਹਿੰਦੇ ਪੰਜਾਬੀ ਪੰਜਾਬੀ ਤੇ ਜਿਹੜੇ ਰਿਵਾਇਤੀ ਪਾਰਟੀਆਂ ਸੀ ਉਹਨਾਂ ਤੇ ਜ਼ਿਆਦਾ ਭਰੋਸਾ ਕਰਦੇ ਨਜ਼ਰ ਆਉਂਦੇ ਸੀ। ਕਹਿੰਦੇ ਪਹਿਲਾਂ ਅਕਾਲੀ, ਫਿਰ congress.
ਕਰਨੇ ਆ ਭਗਵੰਤ ਮਾਨ ਭਰੋਸਾ ਕਰਨੇ ਰੱਜ ਕੇ।
ਕਾਰਨ ਕੀ ਹੈ?
ਹਾਂ, ਬਸ ਸਾਡੀ ਸੁਣੀ ਜਾਂਦੀ ਵੀ, ਸਾਡੀ ਆਵਾਜ਼ ਉਠਾਣੇ, ਸਾਡੀ ਸੁਣੀ ਜਾਂਦੀ ਵੀ ਗੱਲ।
ਕੀ ਸੁਣਿਆ ਤੁਹਾਡਾ?
ਬਸ ਸੜਕਾਂ ਬਣ ਗਈਆਂ, ਲਾਈਟਾਂ ਲੱਗ ਗਈਆਂ, ਇਹ ਕੰਮ ਹੋ ਰਹੇ ਨੇ ਸਾਡੇ।
ਕੰਮ ਹੋ ਰਹੇ ਨੇ?
ਹਾਂ, ਹੋ ਰਹੇ ਨੇ।
ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਭਗਵੰਤ ਮਾਨ।
ਬੋਲਣਾ ਚਾਹੋਗੇ ਕੁਝ? ਕਿੱਥੋਂ ਆਏ ਹੋ ਤੁਸੀਂ?
ਅਸੀਂ ਆਪਣਾ ਰਾਜਪੁਰੇ ਤੋਂ ਹੀ, ਇੱਥੋਂ ਹੀ, ਰਾਜਪੁਰੇ ਤੋਂ ਹੀ।
ਇੱਥੋਂ ਰਾਜਪੁਰੇ ਤੋਂ ਆਏ ਹੋ। ਕੰਮ ਹੋ ਰਹੇ ਨੇ ਤੁਹਾਡੇ?
ਹਾਂਜੀ, ਵਧੀਆ ਹੋ ਰਹੇ ਨੇ ਜੀ।
ਕਿਸ ਤਰ੍ਹਾਂ ਦੇ ਕੰਮ ਹੋਏ? ਸਰਕਾਰ ਦੇ ਕੰਮ ਜਿਹੜੇ ਹੋਏ ਨੇ, ਕਿਆ ਉਹਨਾਂ ਤੋਂ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਹੋ ਰਹੇ ਨੇ ਕੰਮ।
ਲਓ ਜੀ, ਹਲਕਾ ਦੇ ਵਿਧਾਇਕ ਵੀ ਆ ਚੁੱਕੇ ਨੇ। ਕਹਿੰਦੇ ਬੀਬੀਆਂ ਨੇ ਇੱਕ ਵਾਰ ਫੇਰ ਤੋਂ ਤੁਹਾਡੇ ਹਲਕੇ ਦੇ ਵਿੱਚ ਝਾੜੂ ਚੱਕੀ ਹੋਈ ਹੈ। ਆ ਤਸਵੀਰ ਨਜ਼ਰ ਆ ਰਹੀ ਹੈ ਝਾੜੂ ਦੀ। ਕੀ ਕਹਿੰਦੀ ਹੈ ਝਲਕ ਇਸ ਵਾਰ ਦੀ ਇੱਥੋਂ ਦੀ?
ਮੇਰੀਆਂ ਭੈਣਾਂ ਨੇ ਪਹਿਲਾਂ ਵੀ ਝਾੜੂ ਫੇਰਿਆ, ਹੁਣ ਜਿਹੜਾ ਮਾੜਾ ਮੋਟਾ ਕੂੜਾ ਰਹਿ ਗਿਆ ਉਹਨੂੰ ਦੱਬ ਕੇ ਫੇਰਨਗੀਆਂ। ਮੈਨੂੰ ਮਾਣ ਹੈ ਮੇਰੀ ਇਹਨਾਂ ਭੈਣਾਂ ਤੇ। ਤੇ ਐਤਕੀ ਵਾਰ ਵੀ ਰਾਜਪੁਰੇ ਚ ਉਹੀ ਹੋਊਗਾ, ਜਿੰਨੀ ਲੀਡ ਪਹਿਲਾਂ ਆਈ ਸੀ ਉਹ ਤੋਂ ਵੱਧ ਕੇ ਆਊਗੀ।
ਕਹਿੰਦੇ ਇਸ ਵਾਰ ਚਿਹਰੇ ਦੀ ਰਾਜਨੀਤੀ ਨਹੀਂ, ਇਸ ਵਾਰ ਕਹਿੰਦੇ ਜਿਹੜੇ ਮੁੱਦੇ ਨੇ ਉਹਨਾਂ ਦੀ ਰਾਜਨੀਤੀ ਜਿਹੜੀ ਹੈ ਉਹ ਭਾਰੀ ਪੈਂਦੀ ਨਜ਼ਰ ਆਊ।
ਦੇਖੋ, ਪਹਿਲਾਂ ਅਸੀਂ ਸਿਰਫ ਵਾਅਦੇ ਕੀਤੇ ਸੀ, ਹੁਣ ਅਸੀਂ ਕੰਮ ਕਰਕੇ ਦਿਖਾਏ ਹੈ। ਆਮ ਆਦਮੀ ਪਾਰਟੀ ਨੇ ਕੈਂਡੀਡੇਟ ਕੌਣ ਦਿੱਤਾ? ਜਿਹੜਾ ਇੱਕ ਵਲੰਟੀਅਰ ਸੀਗਾ, ਜ਼ਮੀਨ ਤੋਂ ਉੱਠਿਆ। ਤੇ ਦੂਜੀਆਂ ਪਾਰਟੀਆਂ 'ਚ ਕੌਣ ਹੈ? ਦਲ ਬਦਲੂ। ਦਲ ਬਦਲੂਆਂ ਨੂੰ ਕੋਈ ਮੂੰਹ ਨਹੀਂ ਲਗਾਊਗਾ। ਇਹ ਨਹੀਂ ਪਤਾ ਵੀ ਪਿਛਲੇ ਵਾਰ ਉਹਨਾਂ ਨੇ ਕਿਸੇ ਹੋਰ ਪਾਰਟੀ ਲਈ ਵੋਟ ਮੰਗੇ, ਹੁਣ ਹੋਰ ਲਈ, ਅਗਲੀ ਵਾਰ ਪਤਾ ਨਹੀਂ ਕਿੱਥੇ ਜਾਣਗੇ। ਤੇ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਤੇ ਹੈ, ਝਾੜੂ ਤੇ ਹੈ, ਔਰ ਦੱਬ ਕੇ ਝਾੜੂ ਫੇਰਾਂਗੇ, ਤੇਰਾਂ ਜ਼ੀਰੋ ਤੇ ਆਵਾਂਗੇ।
ਤੁਸੀਂ ਕੰਮਾਂ ਦੀ ਗੱਲ ਕੀਤੀ ਹੈ, ਕੰਮ ਹੋਏ ਨੇ? ਹੋਏ ਨੇ, ਵਾਕਿਆ ਹੋਏ ਨੇ?
ਹੋ ਰਹੇ ਆ।
ਕਿੱਦਾਂ ਦੇ ਕੰਮ ਹੋਏ ਨੇ?
ਬਹੁਤ ਬਹੁਤ ਕੰਮ ਹੋ ਰਹੇ ਜੀ, ਜਿਹੜੇ ਸੱਤਰ ਸਾਲਾਂ 'ਚ ਨਹੀਂ ਹੋਏ ਉਹ ਦੋ ਸਾਲਾਂ 'ਚ ਉਹ ਕਰਕੇ ਦਿਖਾਤੇ ਆਮ ਆਦਮੀ ਪਾਰਟੀ ਨੇ।
ਸਾਡੀਆਂ ਸੜਕਾਂ ਬਣ ਗਈਆਂ, ਲਾਈਟਾਂ।
ਮੇਰੇ ਤੁਹਾਡੀ ਸੜਕ ਦੀ ਪ੍ਰੋਬਲਮ ਵੱਡੀ ਸੀ।
ਸਾਡੀ ਰਹਿੰਦੀ ਹੈ ਜੀ।
ਦੇਖੋ, ਤਸਵੀਰ ਹੈ ਰਾਜਪੁਰੇ ਦੀ, ਤਸਵੀਰ ਹੈ ਰਾਜਪੁਰੇ ਦੇ ਵਿੱਚ ਭਾਰੀ ਇਕੱਠ ਵੇਖ ਵੇਖਣ ਨੂੰ ਮਿਲ ਰਿਹਾ ਹੈ।
ਸਾਡੀ ਰਹਿੰਦੀ ਹੈ ਜੀ।
ਬੀਬੀਆਂ ਝਾੜੂ ਚੱਕ ਕੇ ਸੜਕਾਂ ਤੇ ਉਤਰਦੀਆਂ ਨਜ਼ਰ ਆ ਰਹੀਆਂ ਨੇ। ਦਾਅਵਾ ਕਰ ਦਿੱਤਾ ਤੇਰਾਂ ਜ਼ੀਰੋ ਦੀ ਜਿੱਤ ਦਾ। ਵੇਖਣ ਵਾਲੀ ਗੱਲ ਰਹੇਗੀ ਕਿ ਪੰਜਾਬ ਦੀ ਜਨਤਾ ਕਿਆ ਇਸ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਦਾਅਵੇ ਤੇ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Rajpura.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।